ਫਾਰਮ ਵਾਲੀ ਵੱਡੇ ਕੱਦ ਕਾਠ ਵਾਲੀ ਵੱਛੀ ਆ ਗਈ, ਖੀਰੀ ਵਹਿੜਾ, ਮਹੀਨਾ ਹੋ ਗਿਆ ਇਹਦੇ ਟੀਕਾ ਲੱਗੇ ਨੂੰ।
ਕੋਈ ਨਸਲ ਬਰੀਡ 'ਚ ਕੋਈ ਫਰਕ ਨਹੀਂ ਬਾਈ ਤੇ।
ਠੀਕ ਆ।
ਕੱਦ ਕੁੱਦ ਦੇਖ ਕਿੱਡੇ ਚੰਗੇ, ਰੰਗ ਰੁੰਗ ਵੀ ਐ ਨਹੀਂ ਕਿਸੇ।
ਹੁਣ ਤੁਸੀਂ ਤੀਜੇ ਨੰਬਰ ਵਾਲੀ ਵੱਛੀ ਦਾ ਵੀ ਕੱਦ ਕਾਠ।
ਕੁਛ ਵੱਛੀਆਂ ਦੇ ਵਿੱਚ ਤੇ ਸੀਮਨ ਲੱਗਿਆ ਵਾ ਤੇ ਕੁਛ ਦੇ ਮਤਲਬ ਕਿ ਬਸ ਲੈਣ ਦੇ ਕਾਬਲ ਆ ਬਿਲਕੁਲ।
ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਰੋਹਨ ਕੋਲੇ ਪਹੁੰਚੇ ਹੋਏ ਆ ਪਿੰਡ ਪਿੱਥੋਂ ਦੇ ਵਿੱਚ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਸੋਨੂੰ ਘੱਟੋ ਘੱਟ ਨਾ 9 ਵੱਛੀਆਂ ਦਿਖਾ ਦਾਂਗੇ, ਟੌਪ ਕਲਾਸ ਵੱਛੀਆਂ ਨੇ। ਬਾਕੀ ਤਾਂ ਦੇਖ ਕੇ ਕਮੈਂਟ ਤੁਸੀਂ ਕਰੋਗੇ ਵੀ ਵੱਛੀਆਂ ਤੁਹਾਨੂੰ ਕਿਵੇਂ ਲੱਗੀਆਂ। ਬਾਕਮਾਲ ਵੱਛੀਆਂ ਨੇ ਮਿੱਤਰੋ। ਇੱਧਰਲੇ ਪਾਸੇ ਵਾਲੀਆਂ ਵੱਛੀਆਂ ਆ ਗਈਆਂ ਨਾ, ਉਮਰ ਦੇ ਵਿੱਚ ਵੀ ਛੋਟੀਆਂ ਤੇ ਕੱਦ ਕਾਠ 'ਚ ਵੀ ਛੋਟੀਆਂ ਆ ਗਈਆਂ, ਕਿਉਂਕਿ ਆਪਾਂ ਅੱਜ ਤੁਹਾਨੂੰ ਨਾ ਜਿਹੜੀਆਂ ਵੱਛੀਆਂ ਦਿਖਾਉਣੀਆਂ ਇੱਧਰਲੇ ਪਾਸਿਓਂ ਸ਼ੁਰੂ ਕਰਾਂਗੇ ਪਹਿਲੇ ਨੰਬਰ ਤੋਂ। ਜੇ ਯਾਰ ਇੱਧਰਲੀਆਂ ਨਾ 5-6 ਵੱਛੀਆਂ ਜਿਹੜੀਆਂ ਆ ਗਈਆਂ ਆ ਤਾਂ ਜਮਾ ਐਨ ਟੌਪ ਕਲਾਸ ਵੱਛੀਆਂ ਹੀ ਨੇ। ਤੇ ਆਜੋ ਕਰਾਂਗੇ ਬਾਈ ਰੋਹਨ ਨਾਲ ਗੱਲਬਾਤ ਤੇ ਪਤਾ ਕਰੀਏ ਵੀ ਇਹਨਾਂ ਦੀ ਡਿਟੇਲ ਕੀ ਹੈ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ?
ਨਾਮ ਹੈ ਜੀ ਰੋਹਨ, ਪਿੰਡ ਪਿੱਥੋਂ ਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਹੈ ਜੀ। ਰਾਮਪੁਰਾ ਫੂਲ ਤੋਂ ਆਪਣਾ 5 ਕਿਲੋਮੀਟਰ ਪਿੰਡ ਆ ਤੇ ਸਿੱਧੂ ਪੱਤੀ ਅੱਡੇ ਕੋਲ ਆਪਣਾ ਘਰ ਆ ਬਾਈ।
ਠੀਕ ਹੈ, ਠੀਕ ਆ।
ਹਾਂਜੀ
ਰੋਹਨ ਵੀਰੇ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਅੱਜ ਵਾਲੀਆਂ ਵੱਛੀਆਂ ਜਮਾਂ ਹੈਗੀਆਂ ਟੌਪ ਕਲਾਸ ਹੀ, ਹਨਾ?
ਹਾਂਜੀ ਹਾਂਜੀ ਬਾਈ, ਸਾਰੀਆਂ ਫੁੱਲ ਵੱਡੇ ਕੱਦ ਦੀਆਂ, ਫੁੱਲ ਵੱਡੀ ਹਾਈਟ ਲੈਂਥ ਵਾਲੀਆਂ ਵੱਛੀਆਂ ਨੇ ਜਿਹੜੀਆਂ, 7 ਵੱਛੀਆਂ ਨੇ।
ਠੀਕ ਹੈ, ਠੀਕ ਹੈ,
ਠੀਕ ਆ, ਦੋ ਛੋਟੇ ਬੱਚੇ ਨੇ, ਬਾਕੀ ਆਹ ਸਾਈਜ਼ ਤਾਂ ਸਾਰਾ ਇੱਕੋ ਜਿਹਾ ਪੋਰਸ਼ਨ ਹੀ ਹੈ ਸਾਰਾ ਮੰਨ ਲਾ।
ਠੀਕ ਹੈ ਗੱਲ।
ਬਾਕੀ ਐ ਮੰਨ ਲਾ ਵੀ ਇਹ ਸਾਰੀਆਂ ਸੀਮਨ ਲੈਣ ਦੇ, ਕੁਝ ਵੱਛੀਆਂ ਦੇ ਵਿੱਚ ਤੇ ਸੀਮਨ ਲੱਗਿਆ ਵਾ ਤੇ ਕੁਝ ਦੇ ਮਤਲਬ ਕਿ ਬਸ ਲੈਣ ਦੇ ਕਾਬਲ ਆ ਬਿਲਕੁਲ।
ਅੱਛਾ, ਕਾਬਲ ਨੇ।
ਹਾਂਜੀ ਹਾਂਜੀ
ਠੀਕ ਆ, ਆਪਾਂ ਜਾਣਕਾਰੀ ਪਹਿਲੇ ਨੰਬਰ ਵਾਲੀ ਵੱਛੀ ਤੋਂ ਲੈਣੇ ਆ ਬਾਈ, ਜਿਹੜੀ ਤੇਰੀ ਆਹ ਵੱਛੀ ਆ ਗਈ ਯਾਰ।
ਹਾਂਜੀ ਹਾਂਜੀ। ਪਹਿਲਾਂ ਤਾਂ ਦੰਦ ਦਿਖਾ ਦੇ ਬਾਈ ਇਹਨੂੰ।
ਅੱਛਾ, ਇਹ ਤਾਂ ਯਾਰ ਵੱਛੀ ਜੇ ਗੱਲ ਕਰੀਏ ਕੱਦ ਕਾਠ ਵੀ ਪੂਰਾ ਤੇ ਦੰਦੋਂ ਆ ਗਈ ਜਮਾ ਖੀਰੀ, ਹੈਨਾ?
ਹਾਂ ਹਾਂਜੀ ਬਾਈ, ਸੀਮਨ ਲੱਗੇ ਨੂੰ ਵੀ ਇਹਦੇ ਬਾਈ ਮਹੀਨਾ ਹੋ ਗਿਆ।
ਖੀਰੀ ਵੱਛੀ ਆ ਗਈ।
ਹਾਂਜੀ ਹਾਂਜੀ ਬਾਈ।
ਮਹੀਨੇ ਦੀ ਗੱਭਣ ਕਹਿ ਸਕਦੇ ਆ।
ਹਾਂ ਬਾਈ ਠੀਕ ਆ, ਆਪਾਂ ਨੂੰ ਆਪਾਂ ਦਾ ਗੱਭਣ ਮੰਨ ਕੇ ਸੌਦਾ ਕਰ ਲੈ, ਚਾਹੇ ਖਾਲੀ ਮੰਨ ਕੇ ਸੌਦਾ ਕਰ ਲੈ, ਠੀਕ ਆ, ਪਰ ਇੱਕ ਮਹੀਨਾ ਹੋ ਗਿਆ ਸੀਮਨ ਲੱਗੇ ਨੂੰ ਇਹਨੂੰ।
ਠੀਕ ਹੈ, ਇੱਕ ਮਹੀਨਾ ਹੋ ਗਿਆ ਇਹਨੂੰ ਸੀਮਨ ਲੱਗੇ ਨੂੰ, ਖੀਰੀ ਵਹਿੜ ਆ ਗਈ।
ਹਾਂ, ਫੁੱਲ ਹਾਈਟ, ਮਤਲਬ ਕਿ ਦੇਖ ਕੱਦ ਕਿੱਡਾ ਵੱਛੀ ਦਾ, ਪਹਿਲਾਂ ਐਂ ਦੇਖ ਬਾਈ।
ਹਾਂ, ਇਹ ਜੇ ਮੈਨੂੰ ਐ ਦੱਸ ਰੋਹਨ ਹੌਲੀ, ਜੇ ਗੱਲ ਕਰੀਏ ਇਹਦੇ ਟੀਕੇ ਦੀ ਵੀ ਆਪ ਕੋਈ ਪਤਾ ਵੀ ਕਿਹੜੇ ਸੀਮਨ ਦੀ ਹੈ?
ਬਸ ਪੁੱਤ ਬਸ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਬਾਈ, ਉਹ ਸਾਰੀ ਡਿਟੇਲ ਮਿਲ ਜੂ ਬਾਈ।
ਅੱਛਾ, ਇਹ ਆਪਣੀ ਜੇ ਲੈਤੀ ਹੋਈ ਦੀ ਗੱਲ ਕਰ ਲਾਂ ਮੈਂ ਵੀ ਇਹ ਕਿਸੇ ਚੰਗੇ ਫਾਰਮ ਦੀ,
ਹਾਂਜੀ ਹਾਂ ਹਾਂ, ਸਾਰੀਆਂ ਬਾਈ ਇਕੱਠੀਆਂ ਪਰਚੇਜ ਕਰੀਆਂ ਫਾਰਮਾਂ ਚੋਂ ਬਾਈ।
ਫਾਰਮ 'ਚ ਹੀ ਲੈਤੀਆਂ ਹੋਈਆਂ।
ਹਾਂ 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 ਹਾਂ।
ਠੀਕ ਹੈ ਗੱਲ। ਕਈ ਵਾਰੀ ਐ ਹੋ ਜਾਂਦਾ ਹਨਾ ਵੀ ਇਹ ਵੱਛੀਆਂ ਆਪਾਂ ਆਮ ਘਰਾਂ ਚੋਂ ਵੀ ਲੈ ਲੈਂਦੇ ਹੁੰਦੇ ਆ ਹਨਾ, ਜਿੱਥੋਂ ਕੋਈ ਚੰਗੀ ਚੀਜ਼ ਮਿਲ ਜੇ।
ਆ ਜਾ ਪੁੱਤ।
ਪਰ ਮਿੱਤਰੋ ਆਹ ਦੇਖ ਲਓ, ਫਾਰਮ ਵਾਲੀ ਵੱਡੇ ਕੱਦ ਕਾਠ ਵਾਲੀ ਵੱਛੀ ਆ ਗਈ, ਖੀਰੀ ਵਹਿੜਾ, ਮਹੀਨਾ ਹੋ ਗਿਆ ਇਹਦੇ ਟੀਕਾ ਲੱਗੇ ਨੂੰ।
ਹਾਂ
ਇਹ ਬਾਕੀ ਥੱਲੋਂ ਝੋਲੀ ਦਿਖਾ ਦਈਏ ਆਪਾਂ ਹਨਾ, ਥਣ ਜਮਾ ਗੁਲਾਬੀ ਆ।
ਹਾਂਜੀ
ਤੇ ਮੈਨੂੰ ਐ ਦੱਸਦੇ ਰੋਹਨ, ਜਿਵੇਂ ਇਹ ਵਹਿੜ ਆ ਗਈ ਆਪਣੀਆਂ ਹਨਾ ਪਹਿਲੀਆਂ ਦੋ ਤਿੰਨ, ਵੀ ਇਹ ਕਿੰਨਾ ਕਿੰਨਾ ਦੁੱਧ ਪਾ ਦੇਣਗੀਆਂ ਯਾਰ?
ਹਾਂਜੀ ਹਾਂਜੀ। ਹਾਂ ਹਾਂ ਬਾਈ, ਪਹਿਲਾਂ ਨਾ ਇਹਨਾਂ ਨੇ 30-30 ਲੀਟਰ ਦੁੱਧ ਪਾਉਣਾ ਬਾਈ ਇਹਨਾਂ ਨੇ ਵਹਿੜਾਂ ਨੇ।
ਠੀਕ ਆ ਗੱਲ।
ਹਾਂ, ਬਾਕੀ ਦੁੱਧ ਸੇਵਾ ਦਾ, ਬਾਕੀ ਕੁਆਲਟੀਆਂ ਬਰੀਡਾਂ ਠੀਕ ਆ, ਬੰਦੇ ਆਪ ਦੇਖ ਕੇ ਪਰਖ ਕੇ ਫੇਰ ਦਿਲ ਲੈ ਸਕਦੇ ਬਾਈ।
ਹਾਂ, ਤੇ ਦੂਜੇ ਨੰਬਰ ਵਾਲੀ ਵਹਿੜ ਆ ਗਈ ਜਿਹੜੀ ਆਪਣੀ, ਇਹ ਵੀ ਦੋ ਦੰਦ, ਇਹ ਦੋ ਦੰਦ ਆ ਗਈ ਹਨਾ।
ਇਹ ਦੋ ਦੰਦ ਆ ਬਾਈ। ਹਾਂ ਹਾਂ, ਇਹ ਦੋ ਦੰਦ। ਹਾਂਜੀ ਹਾਂਜੀ ਬਾਈ, ਆ ਦੇਖ।
ਠੀਕ ਆ, ਨਹੀਂ ਜਿਹੜੀ ਗੱਲ ਹੈਗੀ ਆ ਉਹ ਸਾਹਮਣੇ ਆ। ਅੱਛਾ, ਦੋ ਦੰਦ ਵਹਿੜ ਆ ਗਈ ਬਈ।
ਹਾਂ
ਤੇ ਇਹਦੇ ਕੋਈ ਸੀਮਨ ਵਗੈਰਾ, ਸੀਮਨ ਲੱਗਿਆ ਇਹਦੇ?
ਹਾਂਜੀ ਹਾਂ ਜੀ, ਇਹਦੇ ਵੀ ਲੱਗਿਆ ਵਾ ਬਾਈ ਸੀਮਨ।
ਅੱਛਾ, ਇਹਦੇ ਮਿੱਤਰੋ 26 ਦਿਨਾਂ ਦੀ ਗੱਭਣ ਆ ਗਈ।
ਹਾਂ, ਇਹਦੇ ਹੋ ਗਏ 26 ਦਿਨ।
ਤੇ ਦੇਖ ਲਓ ਥਣ ਸੋਹਣਾ ਤਿਆਰ ਕਰੂਗੀ, ਲੈਂਥ ਦੇਖ ਲਓ ਤੁਸੀਂ ਹਨਾ, ਮੂੰਹ ਦੀ ਸੁਨੱਖੀ ਦੇਖੋ ਤੁਸੀਂ।
ਹਾਂ, ਕੱਦ ਕਾਠ ਵਾਲੀਆਂ ਵੱਛੀਆਂ, ਕੋਈ ਐ ਲਿੱਸੀਆਂ ਫਿੱਕੀਆਂ ਨਹੀਂ ਹੈਗੀਆਂ, ਸਮੀਆਂ ਪਲੀਆਂ ਪੂਰੀਆਂ ਐਨ।
ਲੈ ਆ ਦੇ
ਦੇਖ ਆਹ ਕੋਈ ਨਸਲ ਬਰੀਡ 'ਚ ਕੋਈ ਫਰਕ ਨਹੀਂ ਬਾਈ ਤੇ।
ਠੀਕ ਆ,
ਕੱਦ ਕੁੱਦ ਦੇਖ ਕਿੱਡੇ ਚੰਗੇ, ਰੰਗ ਰੁੰਗ ਵੀ ਐ ਨਹੀਂ ਕਿਸੇ ਪੱਖ ਤੋਂ ਵੀ ਐ ਨਹੀਂ ਕਹਿ ਸਕਦਾ ਬੰਦਾ।
ਸਹੀ ਗੱਲ ਆ। ਨਹੀਂ ਆਹ ਤਾਂ ਦੇਖ ਲਓ ਜਿਵੇਂ ਜਿਹੜੀ ਬਹਿੜ ਆ ਗਈ ਹਨਾ, ਪੂਰੀ ਸੁਨੱਖੀ ਬਹਿੜ ਆ, ਬਾਕੀ ਲੰਮੀ ਬਹੁਤ ਆ ਯਾਰ ਇਹ। ਹੈ
ਹਾਂ ਵੀ ਐ ਦੇਖ ਦੇਖ ਕਿੱਡੀ ਲੰਮੀ ਪਈ ਆ। ਇਹ ਬਸ ਨਸਲ ਆ ਬਾਈ, ਦੁੱਧ ਵਾਲੀਆਂ ਨਸਲਾਂ ਸਾਰੀਆਂ ਇਹ।
ਠੀਕ ਆ। ਇਹਨੂੰ ਬੰਨ ਕੇ ਆਪਾਂ ਥੱਲੋਂ ਇਹਦੀ ਝੋਲੀ ਦਿਖਾਈਏ ਪਹਿਲਾਂ।
ਹਾਂ
ਤੇ ਆਹ ਦੇਖ ਲਓ ਮਿੱਤਰੋ ਤੁਸੀਂ ਜਿਹੜੀ ਹੈਗੀ ਨਾ ਇਹਦੀ ਐਨ ਕੱਲਾ ਕੱਲਾ।
ਗੁਲਾਬੀ ਥਣ ਆ, ਪੂਰੇ ਸੋਹਣੇ ਗੈਪ ਤੇ ਥਣ ਲੱਗਿਆ ਵਾ ਬਾਈ।
ਅੱਛਾ, ਜੇ ਆਪਾਂ ਇਹਨਾਂ ਦੇ ਮਤਲਬ ਰੇਟ ਦੀ ਗੱਲ ਕਰ ਲਈਏ।
ਰੇਟ ਬਾਈ ਸਾਰੇ ਫੋਨ ਤੇ ਹੀ ਹੋਣਗੇ ਬਾਈ।
ਅੱਛਾ, ਰੇਟ ਦੀ ਆਪਾਂ ਜੇ ਗੱਲਬਾਤ ਸਮਝਾ ਦਈਏ ਦਰਸ਼ਕਾਂ ਨੂੰ।
ਹਾਂ ਰੇਟ ਬਾਈ ਪਤਾ ਕੀ ਗੱਲ ਆ ਵੀ ਆਪਾਂ ਪਹਿਲਾਂ ਵੀ ਇਹੀ ਗੱਲ ਕਹਿੰਦੇ, ਸਿੰਗਲ ਵੱਛੀ ਦਾ ਰੇਟ ਨਹੀਂ ਹੁੰਦਾ ਤਾਂ ਬਾਈ।
ਠੀਕ ਆ,
ਹਾਂ ਜੇ ਕੋਈ ਸਿੰਗਲ ਵੱਛੀ ਦਾ ਰੇਟ ਪੁੱਛੂਗਾ ਤਾਂ ਅਗਲਾ ਵੀ ਬਾਈ ਵੱਧ ਮੰਗਦੇ ਹਨਾ।
ਠੀਕ ਹੈ,
ਜੇ ਕੋਈ ਇਕੱਠੀਆਂ ਵੱਛੀਆਂ ਲਊਗਾ 5-7 ਤਾਂ ਮਤਲਬ ਕਿ ਰੇਟ ਵੀ ਜੈਨੂਅਨ ਹੋ ਜਾਊ, ਅਗਲੇ ਕੋਲੇ ਵੱਛੀਆਂ ਵੀ ਮਤਲਬ ਕਿ ਵਧੀਆ ਕੁਆਲਿਟੀ ਵਾਲਾ ਵੀ ਸਿਲੈਕਟਡ ਦੀਆਂ ਵੱਛੀਆਂ ਲੈ ਸਕਦਾ।
ਠੀਕ ਆ। ਲੈ ਵੀ ਆਹ ਦੇਖ ਲਓ ਹੁਣ ਤੁਸੀਂ ਤੀਜੇ ਨੰਬਰ ਵਾਲੀ ਵੱਛੀ ਦਾ ਵੀ ਕੱਦ ਕਾਠ ਚੈੱਕ ਕਰ ਲਓ ਹਨਾ।
ਹਾਂ
ਬਾਕੀ ਝੋਲੀ ਵੀ ਇਹਦੀ ਜਮਾਇਣ ਸਾਫ ਸੁਥਰੀ ਝੋਲੀ ਆ, ਗੁਲਾਬੀ ਥਣ ਆਗੇ, ਪਿੰਕ ਨੋਜ਼ ਵਾਲੀ ਬੱਚੀ।
ਆਹ ਦੇਖ ਫੇਸ ਦੇਖ ਬਾਈ, ਕਿੱਡਾ ਪਿਆਰਾ ਫੇਸ ਦੇਖ।
ਹਾਂ ਲੈ ਦੇਖ ਲੈ ਹੁਣ ਪਿੰਕ ਨੋਜ਼ ਵਾਲੀ ਆ ਗਈ। ਬਾਕੀ ਕੰਨਾਂ ਕੁੰਨਾਂ ਦੀ ਚੈੱਕ ਕਰ ਲਓ। ਇਹ ਲੈ ਚੱਲ ਕੇ ਲੈ ਵੀ ਇਹ ਦੇਖ ਲਓ ਜਿਹੜੀ ਰੇਟ ਵਾਲੀ ਗੱਲ ਹੈ, ਕਹਿੰਦਾ ਵੀ ਕਿਸੇ ਦੇ ਦੋ ਵੱਛੀਆਂ ਵੱਡੀਆਂ ਪਸੰਦ ਆ ਗਈਆਂ ਹਨਾ ਤੇ ਦੋ ਆ ਗਈਆਂ ਛੋਟੀਆਂ, ਫਿਰ ਉਹਨਾਂ ਦੀ ਸੈਟਿੰਗ ਹੋ ਜਾਊਗੀ ਰਲਾ ਰਲਾ ਕੇ।
ਹਾਂ ਉਵੇਂ ਰੇਟ ਬਣ ਜਾਂਦਾ ਬਾਈ।
ਰੇਟ ਬਣਾਉਣਾ ਪੈਣਾ ਇੱਥੇ ਆ ਕੇ ਤੁਸੀਂ ਦੇਖੋਗੇ ਜਦੋਂ ਹਨਾ ਵੀ ਜਿਹੜੀ ਪਸੰਦ ਆ ਗਈ ਵੱਛੀ। ਤੇ ਆ ਵੀ ਖੀਰੀ ਆ ਬਈ।
ਹਾਂਜੀ ਹਾਂਜੀ ਬਾਈ।
ਠੀਕ ਆ ਗੱਲ। ਲੈ ਦੰਦ ਸਾਰੀਆਂ ਦੇ ਪੱਟ ਕੇ ਦਿਖਾਤੇ ਤੇ ਇਹ ਖੀਰੀਆਂ ਵੱਛੀਆਂ ਆ ਗਈਆਂ। ਇਹਦੀ ਉਮਰ ਕਿੰਨੀ ਕੁ ਹੋਊਗੀ ਲਗਭਗ?
ਹਾਂਜੀ ਬਾਈ ਇਹਦੀ ਉਮਰ ਹੈਗੀ ਆ ਬਾਈ 13 ਕੁ ਮਹੀਨੇ ਦੀ।
13 ਕੁ ਮਹੀਨਿਆਂ ਦੀ। ਲੈ ਵੀ ਆਹ 13 ਕੁ ਮਹੀਨਿਆਂ ਦੀ ਵੱਛੀ ਦਾ ਤੁਸੀਂ ਕੱਦ ਕਾਠ ਚੈੱਕ ਕਰ ਲਓ।
ਹਾਂਜੀ ਹਾਂਜੀ।
ਬਾਕੀ ਝੋਲੀ ਜਿਹੜੀ ਹੈਗੀ ਕਰਮ ਵਾਲੀ, ਚਾਰ ਹੀ ਥਣ ਆ ਇਹਦੇ।
ਹਾਂ ਚਾਰ ਚਾਰ ਹੀ ਥਣ ਆ ਬਾਈ, ਕਿਸੇ ਦੇ ਵੀ ਕਿਸੇ ਵੱਛੀ ਦੇ ਵੀ ਫੋੜ ਛਾਂਗ ਨਹੀਂ ਹੈਗਾ।
ਇਹਦੇ ਮਾੜੀ ਜਿਹੀ ਫੋਟ ਹੈਗੀ ਆ, ਦੇਖ ਲੈਨੇ ਆਪਾਂ, ਕੋਈ ਗੱਲ ਨਹੀਂ।
ਪਤਾ ਮੈਂ ਇੱਕ ਮਿੰਟ ਮੈਂ ਹਾਂ ਦੇਖ ਲੈ।
ਲੈ ਵੀ ਆਹ ਦੇਖ ਲਓ, ਚੈੱਕ ਕਰ ਲਓ ਤੁਸੀਂ, ਆਪਾਂ ਥਣ ਜਮਾ ਥੱਲੋਂ ਦਿਖਾ ਦੇਣੇ ਆ। ਇਹ
ਹਾਂ ਆਰਡਰ ਤੇ ਕਰਾ ਦੇ। ਹੈ ਮਾੜਾ, ਹੈ ਮਾੜਾ ਜੇ ਉਹ ਚ ਕੋਈ ਮੇਰੂ ਨਹੀਂ ਬਾਈ ਹਨਾ।
ਇੱਧਰ ਕਰੀ ਮਾੜੀ ਜੀ, ਇਹ ਹਾਂ ਮਾੜੀ ਜੀ ਆ, ਇੱਕ ਬੂਮਣੀ ਜੀ ਆ, ਉਹ ਕੋਈ ਗੱਲ ਨਹੀਂ।
ਹਾਂ ਹਾਂ
ਅੱਛਾ, ਜਿਵੇਂ ਆਪਣੇ ਕੋਲੇ ਆ ਗਈ ਪੰਜਵੇਂ ਨੰਬਰ ਵਾਲੀ ਵੱਛੀ, ਇਹ ਵੱਛੀ ਜਿਹੜੀ ਉਮਰ ਦੇ ਹਿਸਾਬ ਨਾਲ ਕਿੱਡੀ ਕੁ ਵੱਡੀ ਆ ਗਈ?
ਹਾਂਜੀ। ਉਮਰ ਬਾਈ ਇਹ ਮਤਲਬ ਕਿ ਦੋ ਦੰਦ ਤੋੜ ਗਈ ਹੈ।
ਅੱਛਾ ਠੀਕ ਹੈ, ਇਹ ਲਿਆ ਕਰਾਂ।
ਹਾਂ ਬਾਕੀ ਸਾਰੀਆਂ ਸਮੀਆਂ ਪਲੀਆਂ ਵੱਛੀਆਂ, ਕੋਈ ਐ ਨਹੀਂ ਬਾਈ ਕਿਸੇ ਪੱਖ ਤੋਂ ਸੀਮਨ ਲੈਣ ਦੇ ਕਾਬਲ ਆ ਵੱਛੀਆਂ ਸਾਰੀਆਂ ਹੀ।
ਠੀਕ ਆ, ਇਹ ਦੋ ਦੰਦ ਆ ਗਈ ਵੱਛੀ।
ਹਾਂ ਹਾਂਜੀ ਹਾਂਜੀ ਹਾਂਜੀ।
ਲੈ ਵੀ ਆਹ ਦੋ ਦੰਦ ਵੱਛੀ ਆ ਗਈ ਹਨਾ, ਇਹ ਚੈੱਕ ਕਰ ਲਓ ਤੁਸੀਂ, ਇਹਦਾ ਜਮਾ ਵੱਛੀ ਰੋਜ਼ ਵਰਗੀ ਹੈ ਯਾਰ, ਕਿ ਨਹੀਂ?
ਬਾਕੀ ਦੇਖ ਬਾਈ ਬਰੀਕ ਦੇਖ ਕਿੰਨੀ ਆ ਵੱਛੀ, ਦੇਖ ਐ ਟੈਰੀ ਕਾਟ ਵਰਗੀ ਪਈ ਐ ਦੇਖ।
ਇਹ ਲੈ ਥੱਲੋਂ ਦਿਖਾ ਦੇ, ਲੈ ਲੈ ਆਹ ਦੇਖ ਲਓ, ਲੈ ਠੀਕ ਹੈ, ਲਿਆ ਕਰਾਂ। ਹੁਣ ਜਿਹੜੀ ਆਹ ਵੱਛੀ ਆ ਗਈ ਬਈ, ਇਹ ਵੱਛੀ ਕਿਵੇਂ ਆ?
ਇਹ ਵੀ ਬਾਈ ਦੋ ਦੰਦ ਤੋੜ ਗਈ।
ਇਹ ਵੀ ਦੋ ਦੰਦ ਤੋੜ ਗਈ।
ਹਾਂ ਬਾਕੀ ਫੇਸ ਦੇਖ ਕਿੱਡਾ ਪਿਆਰਾ ਵੱਛੀ ਦਾ ਦੇਖ।
ਹਾਂ ਲੈ ਵੀ ਆਹ ਵੀ ਦੋ ਦੰਦ ਵੱਛੀ ਹੈ ਜਿਹੜੀ, ਇਹ ਤੁਸੀਂ ਚੈੱਕ ਕਰ ਲਓ, ਤੋੜ ਗਈ ਇਹ ਦੋ ਦੰਦ। ਤੇ ਵੱਛੀਆਂ ਜਿਹੜੀਆਂ ਹੈਗੀਆਂ ਥੱਲੋਂ ਇਹ ਵੀ ਜਮਾ ਮਤਲਬ ਚਾਰ ਥਾਣੀ ਆ ਗਏ ਇਹਦੇ।
ਹਾਂ ਹਾਂ ਚਾਰ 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 ਹੁਣ ਬਾਈ।
ਲੈ ਚੱਲ ਕਰਾਂ, ਇਹ ਆ ਵੀ ਬੰਨਦੇ ਕਰਾਂ।
ਠੀਕ ਆ, ਹੁਣ ਅੱਗੇ ਆ ਗਈਆਂ ਆਪਣੀਆਂ ਦੋ ਵੱਛੀਆਂ ਰਹਿ ਗਈਆਂ, ਇਹ ਤਿੰਨ ਰਹਿ ਗਈਆਂ। ਹੁਣ ਤੁਸੀਂ ਆਹ ਵੱਛੀਆਂ ਚੈੱਕ ਕਰ ਲਓ। ਇਹ
ਉਹ ਜੋੜਾ ਹੀ ਤੋਰ ਦੇਣੇ ਬਾਈ, ਹਨਾ।
ਆ ਵੀ ਤੋਰ ਦੇ ਪਹਿਲਾਂ, ਆਹ ਤੋਰ ਕੇ ਨਾ।
ਇਹ ਖੀਰੀ ਆ ਬਾਈ ਵੱਛੀ।
ਇਹ ਖੀਰੀ ਹੈ, ਇਹ ਖੀਰੀ ਆ ਗਈ ਹੈ।
ਹਾਂ, ਇਹ ਖੀਰੀ ਆ ਬਾਈ। ਹਾਂਜੀ ਹਾਂਜੀ।
ਲੈ ਜਾ ਕਰਾਂ। ਲੈ ਵੀ ਤੁਹਾਨੂੰ ਆਹ ਖੀਰੀ ਵੱਛੀ ਆ ਗਈ। ਖੀਰੀ ਦਾ ਜਿਹੜਾ ਹੈਗਾ ਨਾ ਰੇਟ ਜਿਹੜਾ ਹੋਊਗਾ ਉਹ ਇੱਥੇ ਮੈਂ ਪਹਿਲਾਂ ਕਹਾਂ ਵੀ ਰੇਟ ਇੱਥੇ ਆ ਕੇ ਸੈਟਿੰਗ ਹੋ ਜੂਗੀ। ਚਾਰ ਹੀ ਥਣ ਬਾਈ ਇਹਦੇ।
ਹਾਂ, ਚਾਰ ਥਣ ਬਾਈ।
ਠੀਕ ਆ, ਲਿਆ ਕਰਾਂ।
ਹਾਂਜੀ ਹਾਂਜੀ।
ਇਹ ਆਹ ਦੇਖ ਲਓ, ਝੋਲੀ ਚੈੱਕ ਕਰ ਲਓ, ਬੰਨ੍ਹ ਦੇ ਕਰਾਂ। ਇਹ ਅੱਛਾ, ਜਿਵੇਂ ਰੋਹਣਾ ਜਿਹੜੀਆਂ ਤੇਰੇ ਕੋਲੇ ਆਹ ਦੋ ਵੱਛੀਆਂ ਆ ਗਈਆਂ, ਇਹਨਾਂ ਦੀ ਉਮਰ ਬਾਈ ਦੋਨਾਂ ਵੱਛੀਆਂ ਦੀ ਕਿੰਨੇ ਕਿੰਨੇ ਕੁ ਮਹੀਨੇ ਦੀ ਆ?
ਹਾਂਜੀ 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 ਬਾਈ। ਇਹਨਾਂ ਦੀ ਬਾਈ ਹੈਗੀ ਆ ਮਤਲਬ ਕਿ 7-7 ਮਹੀਨੇ ਬਾਈ।
7-7 ਮਹੀਨੇ।
ਹਾਂ,
ਵੀ ਆਹ ਦੋਨੇ ਆ ਗਈਆਂ 7-7 ਮਹੀਨਿਆਂ ਦੀਆਂ ਹੈ। ਠੀਕ ਆ, ਇਹ ਲੈ ਚੱਲ ਇੱਧਰਲੇ ਪਾਸੇ ਲੈ ਜਾ, ਲੰਮੀਆਂ ਲੈ ਜਾ। ਤੇ ਇਹਨਾਂ ਦੇ ਵੀ ਥਣ ਜਿਹੜੇ ਹੈਗੇ ਚਾਰ ਚਾਰ ਹੀ ਮਿਲਣਗੇ।
ਚਾਰ ਚਾਰ ਥਣ ਬਾਈ, ਚਾਰ ਚਾਰ।
ਠੀਕ ਆ, ਲੈ ਵੀ ਇਹਨਾਂ ਦੇ ਵੀ ਜਿਹੜੇ ਹੈਗੇ ਥਣ ਜਿਹੜੇ ਚਾਰ ਚਾਰ ਹੀ।
ਹਾਂਜੀ।
ਇਹ ਛੋਟੀਆਂ ਵੱਛੀਆਂ ਦੇਖ ਲਓ, ਜਿਹੜੇ ਕਿਸੇ ਭਰਾ ਨੇ ਛੋਟੀਆਂ ਵੱਛੀਆਂ ਉਮਰ ਦੀਆਂ ਛੋਟੀਆਂ ਲੈਂਦੀਆਂ ਹੋਈਆਂ ਵੀ ਰੇਟ ਵੀ ਉਹੋ ਜਿਹੇ ਹਿਸਾਬ ਨਾਲ ਹੀ ਬਣ ਜਾਂਦੇ ਆ ਹਨਾ। ਤੇ ਬਾਕੀ ਜਿਹੜੀਆਂ ਹੈਗੀਆਂ ਵੱਛੀਆਂ ਆਪਾਂ 9 ਦੀਆਂ 9 ਤੁਹਾਨੂੰ ਦਿਖਾਤੀਆਂ, ਬਹੁਤ ਸੋਹਣੀਆਂ ਸੁਨੱਖੀਆਂ ਵੱਛੀਆਂ ਨੇ। ਨੰਬਰ ਵੀ ਜਿਹੜਾ ਸਕਰੀਨ ਉੱਤੇ ਚੱਲੀ ਜਾਂਦਾ ਬਾਈ ਰੋਹਣ ਦਾ, ਤੇ ਇੱਥੇ ਆਇਓ ਮਿੱਤਰੋ, ਬਾਕੀ ਤਾਂ ਤੁਸੀਂ ਇੱਥੇ ਆ ਕੇ ਤਸੱਲੀ ਕਰ ਸਕਦੇ ਹੋ। ਬਾਈ ਰੋਹਣ, ਇੱਕ ਨੰਬਰ ਬੋਲੀਂ ਕਰਾਂ।
ਨੰਬਰ ਹੈ 9887838550 ਜੀ।
988।
87 38550 ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ।
ਤੇ ਲੋ ਵੀ ਇਹ ਸੀ ਬਾਈ ਰੋਹਣ ਕੋਲੇ ਵੱਛੀਆਂ। ਇੱਥੇ ਫਾਰਮ ਤੇ ਆਇਓ ਤੁਸੀਂ, ਆ ਕੇ ਤਸੱਲੀ ਕਰਕੇ ਤੁਸੀਂ ਕੋਈ ਵੀ ਵੱਛੀ ਖਰੀਦ ਕਰ ਸਕਦੇ ਹੋ।